ਹਾਂਜੀ ਪ੍ਰਧਾਨ ਜੀ, ਪਹਿਲਾਂ ਆਪਣਾ ਨਾਂ ਤੇ ਦੱਸੋ ਅਹੁਦਾ।
ਉਹਦਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਬਲਾਕ ਵਨ ਮੋਗਾ, ਮੈਂ ਜਗਤਾਰ ਸਿੰਘ ਮੱਦੋਕੇ। ਅੱਜ ਅਸੀਂ ਦਿੱਲੀ ਅਹ ਸ਼ੰਭੂ ਬਾਰਡਰ ਤੇ ਪਹੁੰਚੇ ਹੋਏ ਆ।
ਜੀ ਜੀ।
ਤੇ ਜੋ ਸਾਡੀਆਂ ਮੰਗਾਂ ਐਮਐਸਪੀ ਨੂੰ ਲੈ ਕੇ ਜੋ ਵੀ ਹੈਗੀਆਂ ਨੇ ਮੰਗਾਂ, ਉਹਨਾਂ ਨੂੰ ਮਨਾਉਣ ਵਾਸਤੇ, ਲੈਣ ਵਾਸਤੇ ਅਸੀਂ ਇੱਥੇ ਪਹੁੰਚੇ ਹੋਏ ਆ। ਸਰਕਾਰ ਬਾਰ-ਬਾਰ ਮੰਨ ਮੰਨ ਕੇ ਯਾਨੀ ਮੁੱਕਰ ਰਹੀ ਹੈ, ਤੇ ਜਿਵੇਂ ਕਹਿ ਦਈਏ ਆਪਾਂ ਕਿ ਬਾਰ-ਬਾਰ ਥੁੱਕ ਥੁੱਕ ਕੇ ਚੱਟਣ ਵਾਲੀ ਗੱਲ ਆ।
ਜੀ ਜੀ।
ਤੇ ਉਸ ਨੂੰ ਲੈ ਕੇ ਕੱਲ ਦਾ ਸਾਡਾ ਟਾਈਮ ਲਿਆ ਹੋਇਆ, ਬਾਰ-ਬਾਰ ਮੀ- ਮੀਟਿੰਗਾਂ ਵੀ ਹੋ ਗਈਆਂ ਤੇ ਇਸ ਕਰਕੇ ਕੱਲ ਨੂੰ ਉਹਨਾਂ ਨੇ ਹੱਥੋਂ ਪੱਕਾ ਟਾਈਮ ਲਿਆ ਵੀ ਗਿਆਰਾਂ ਅਹ ਇੱਕੀ ਤਰੀਕ ਨੂੰ ਗਿਆਰਾਂ ਵਜੇ ਸਾਰਾ ਹੱਲ ਹੋਊਗਾ। ਜੇ ਨਾ ਇਹ ਮੰਗਾਂ ਆਪਣੀਆਂ ਮੰਨੀਆਂ ਤੇ ਫਿਰ ਦਿੱਲੀ ਨੂੰ ਚਾਲੇ ਪਾਵਾਂਗੇ, ਜੋ ਵੀ ਇਹਨਾਂ ਦੇ ਨਾਕੇ ਲਾਏ ਆ ਭੰਨ ਕੇ ਜਾਵਾਂਗੇ।
ਜਿਹੜੇ ਹਜੇ ਅਹ, ਨੌਜਵਾਨ ਜਾਂ ਜਿਹੜੇ ਵੀ ਪਿੰਡਾਂ 'ਚ ਬੈਠੇ, ਉਹਨਾਂ ਬਾਰੇ ਕੀ ਕਹੋਗੇ ਵੀ ਉਹਨਾਂ ਨੂੰ ਆ ਜਾਣਾ ਚਾਹੀਦਾ?
ਅਸੀਂ ਹਾਂ, ਅਸੀਂ ਤਾਂ ਇਹ ਬੇਨਤੀ ਕਰਦੇ ਹਾਂ, ਹੱਥ ਜੋੜ ਕੇ ਬੇਨਤੀ ਕਰਦੇ ਹਾਂ ਸਾਰਿਆਂ ਨੂੰ ਕਿ ਇਹ ਕਿਸਾਨੀ ਮੁੱਦਾ ਜਿਹੜਾ ਇਹ ਸਾਰਿਆਂ ਦਾ ਹੀ ਆ, ਜ਼ਮੀਨਾਂ ਸਾਰਿਆਂ ਦੀਆਂ ਜਾਣੀਆਂ। ਇਸ ਕਰਕੇ ਹੱਥ ਜੋੜ ਕੇ ਜਿੰਨੇ ਵੀ ਕਿਸਾਨ, ਮਜ਼ਦੂਰ, ਦੁਕਾਨਦਾਰ, ਮੁਲਾਜ਼ਮ, ਨੌਜਵਾਨਾਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਨੌਜਵਾਨਾਂ ਦਾ ਕੰਮ ਆ ਇਹ, ਤੇ ਮਤਲਬ ਉਹਨਾਂ ਨੂੰ ਜ਼ਰੂਰ ਪਹੁੰਚਣਾ ਚਾਹੀਦਾ।
ਤੇ ਇੱਕ ਜਿਹੜਾ ਨਿਹਾਲ ਸਿੰਘ ਵਾਲਾ ਬਲਾਕ ਆ ਤੁਹਾਡਾ, ਉਹਦੇ 'ਚ ਕੱਲ ਪਰਸੋਂ ਤੋਂ ਲੈ ਕੇ ਤੁਹਾਡੀਆਂ ਜਿਹੜੀਆਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀਆਂ ਇਕਾਈਆਂ ਲਗਾਤਾਰ ਬਣ ਰਹੀਆਂ।
ਹਾਂਜੀ।
ਤੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਜੀ ਜਿਹੜੇ ਆਪਣੇ ਕਿਸਾਨੀ ਅੰਦੋਲਨ ਤੇ ਜਾਂ ਜਥੇਬੰਦੀਆਂ ਹੈਗੀਆਂ, ਸੰਘਰਸ਼ੀ ਲੋਕ ਆ, ਉਹ ਉਹਨਾਂ ਨੂੰ ਸਾਰੀ ਸਮਝ ਆ। ਜਿਵੇਂ ਹੁਣ ਉਗਰਾਹਾਂ ਜਥੇਬੰਦੀ ਲਾ ਲਓ ਵੀ ਉਧਰੋਂ ਟੁੱਟ ਕੇ ਆਪਣੇ ਜਾਈਆਂ ਤਿੰਨ ਚਾਰ ਇਕਾਈਆਂ ਬਣਾਈਆਂ, ਪਹਿਲਾਂ ਤਿੰਨ ਅੱਗੇ ਬਣਾਤੀਆਂ, ਤਿੰਨ ਕੁ ਹੁਣ ਹੋਰ ਬਣ ਚੁੱਕੀਆਂ, ਜਿਵੇਂ ਅਹ, ਬੀੜ ਬੱਧਣੀ ਤੇ ਇੱਕ ਆਪਣਾ ਮਾਸੀ ਕੇ ਨੰਗਲ ਤੇ ਲੋਪੋ ਤੇ ਇੱਕ ਹੋਰ ਇੱਥੇ ਵੀ ਬਣਾਈ ਹੈ ਨਵੇਂ ਜਥੇਬੰਦੀ, ਯਾਨੀ ਪੰਜ ਛੇ ਇਕਾਈਆਂ ਆਪਾਂ ਆਪਣੇ ਨਾਲ ਇੱਥੇ ਜੁੜ ਚੁੱਕੀਆਂ, ਕਿਉਂਕਿ ਜਦੋਂ ਨਹੀਂ ਤੁਰੇ ਲੋਕ ਆਪ ਮੁਹਾਰੇ ਹੋ ਕੇ ਮਤਲਬ ਇੱਥੇ ਪਹੁੰਚ ਗਏ ਆ। ਉਹਨਾਂ ਨੇ ਇਹੀ ਜਾਣੀ ਬੇਨਤੀ ਕੀਤੀ ਹੈ ਵੀ ਅਸੀਂ ਜੇ ਨਹੀਂ ਉਹ ਤੁਰਦੇ ਤਾਂ ਸਾਨੂੰ ਨਾਲ ਆਪਦੇ ਅਟੈਚ ਕਰੋ, ਅਸੀਂ ਮਤਲਬ ਲੜਾਈ ਲੜਨੀ ਚਾਹੁੰਦੇ ਆ, ਆਪ ਸਾਡੀ ਜਥੇਬੰਦੀ ਬਣਾਓ। ਉਹ ਫਿਰ ਆਪਾਂ ਇੱਥੇ ਪੰਜ ਛੇ ਪਿੰਡਾਂ ਦੀਆਂ ਇਕਾਈਆਂ ਬਣਾ ਕੇ ਨਾਲ ਜੁੜੇ ਆ ਤੇ ਕੱਲ ਨੂੰ ਇਸ ਮੁੱਦੇ ਤੇ ਆਪਾਂ ਲੜਾਈ ਕਰਨੀ ਆ। ਨੌਜਵਾਨ ਪਹੁੰਚ ਚੁੱਕੇ ਆ, ਸਾਰੇ ਨੌਜਵਾਨ ਹੀ ਆ ਜਾਣੀ ਜਿਹੜੇ ਜੁੜੇ ਆ ਹੁਣ। ਤੇ ਕੱਲ ਦਾ ਟਾਈਮ ਆ ਆਪਣਾ, ਵੇਖੋ ਵੀ ਕੀ ਉਧਰੋਂ ਹਾਂ ਹੁੰਦੀ ਜਾਂ ਨਾ ਹੁੰਦੀ, ਤੇ ਆਪਣੀ ਫੁੱਲ ਤਿਆਰੀ ਆ ਗਿਆਰਾਂ ਵਜੇ ਦੀ।
ਜੀ, ਜੀ।
ਹਾਂਜੀ।
ਬਹੁਤ ਧੰਨਵਾਦ ਜੀ।